ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਟੌਪ ਮਾਡਲ ਦੀਆਂ, ਟੌਪ ਲੁੱਕ ਦੀਆਂ ਤੇ ਟੌਪ ਹੀ ਕੰਡੀਸ਼ਨ ਦੀਆਂ ਤੇ ਤੁਹਾਡੀ ਪ੍ਰਾਈਸ ਦੀਆਂ ਬਾਈ ਕੰਬਾਈਨਾਂ, ਜਿਹੜੀਆਂ ਕਿ ਹੋਣ ਵਾਲੀਆਂ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਮਾਡਲ। ਪੂਰੀ ਬਈ ਘੈਂਟ ਲੁੱਕ ਦੀ ਗੱਡੀਆਂ ਹੋਣ ਵਾਲੀਆਂ ਨੇ। ਇੱਕ ਪਰਸੈਂਟ ਦਾ ਵੀ ਬਾਈ ਨੁਕਸਾਨ ਨਹੀਂ ਹੈ ਗੱਡੀ ਤੇ। ਜਿਹੜੀ ਬਾਈ ਗੱਡੀ ਲਵੋਗੇ, ਗੱਡੀ ਲੈਂਦੇ ਸਾਰ ਫੁੱਲ ਰਿਪੇਅਰ ਹੈ, ਸਿੱਧੇ ਸੀਜ਼ਨ ਤੇ ਜਾਓਗੇ। ਤੇ ਚਲੋ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ, ਬਣੇ ਰਹੋ ਵੀਡੀਓ ਤੇ। ਤੇ ਆਪਣੀ ਨੰਬਰ ਇੱਕ ਤੇ ਨਿਕਲ ਕੇ ਆ ਰਹੀ ਹੈ ਧੀਮਾਨ ਦੋ ਹਜ਼ਾਰ ਪੰਦਰਾਂ ਮਾਡਲ। ਪੂਰੀ ਬਾਈ ਘੈਂਟ ਲੁੱਕ ਦੀ ਗੱਡੀ ਹੋਣ ਵਾਲੀ ਹੈ। ਕਲਰ ਵਗੈਰਾ ਸਭ ਬਾਈ ਓਰੀਜਨਲ ਹੈ। ਟਾਇਰਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਪਚਵੰਜਾ ਪਰਸੈਂਟ ਟਾਇਰ ਦੇਖਣ ਨੂੰ ਮਿਲ ਜਾਣਗੇ। ਬੀ ਐਸ ਥ੍ਰੀ ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਪੂਰੀ ਬਾਈ ਓਕੇ ਰਿਪੋਰਟ ਦੀ ਗੱਡੀ ਹੈ। ਬਾਕੀ ਬਾਈ ਬਾਈ ਦੀ ਡਿਮਾਂਡ ਬਹੁਤ ਹੀ ਘੱਟ ਹੈ। ਬਾਈ ਦੀ ਡਿਮਾਂਡ ਬਾਈ ਛੇ ਲੱਖ ਚਾਲੀ ਕੁ ਹਜ਼ਾਰ ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਵੇਗਾ। ਤੇ ਜੇ ਕੁਝ ਲੈਣੀ ਹੈ ਬਾਈ ਗੱਡੀ ਬਾਰੇ ਹੋਰ ਜਾਣਕਾਰੀ, ਬਾਈ ਨਾਲ ਜਲਦੀ ਸੰਪਰਕ ਕਰ ਲਿਓ। ਤਾਂ ਹਾਂਜੀ ਬਾਬਿਓ, ਆਪਣੀ ਨੰਬਰ ਦੋ ਤੇ ਨਿਕਲ ਕੇ ਆ ਰਹੀ ਹੈ ਪ੍ਰੀਤ ਦੋ ਹਜ਼ਾਰ ਤੇਰਾਂ ਮਾਡਲ। ਪੂਰੀ ਬਾਈ ਘੈਂਟ ਲੁੱਕ ਦੀ ਗੱਡੀ ਹੋਣ ਵਾਲੀ ਹੈ। ਪਚਾਸੀ ਪਰਸੈਂਟ ਟਾਇਰ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਪੂਰੀ ਬਾਈ ਓਕੇ ਰਿਪੋਰਟ ਦੀ ਗੱਡੀ ਹੈ ਬਾਈ। ਰੰਗ ਪੇਂਟ ਬਾਈ ਕਿਧਰੋਂ ਉਤਰਾ ਨਹੀਂ ਹੋਇਆ। ਪੂਰੀ ਬਾਈ ਘੈਂਟ ਲੁੱਕ ਦੀ ਗੱਡੀ ਹੈ। ਅੱਠ ਲੱਖ ਨੱਬੇ ਹਜ਼ਾਰ ਬਾਈ ਬਾਈ ਦੀ ਡਿਮਾਂਡ ਹੈ, ਜੋ ਕਿ ਥੋੜ੍ਹਾ ਬਹੁਤ ਇਹਦੇ ਵਿੱਚ ਵੀ ਲੈਸ ਹੋ ਜਾਵੇਗਾ। ਤੇ ਜੇ ਕੁਝ ਲੈਣੀ ਹੈ ਜਾਣਕਾਰੀ ਬਾਕੀ ਦੀ, ਬਾਈ ਨਾਲ ਕਰ ਲਿਓ ਸੰਪਰਕ। ਮੈਂ ਸਕਰੀਨ ਤੇ ਬਾਈ ਦਾ ਨੰਬਰ ਸ਼ੋਅ ਕਰ ਦਿੱਤਾ ਹੈ। ਤਾਂ ਹਾਂਜੀ ਬਾਬਿਓ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆ ਰਹੀ ਹੈ ਮਲਕੀਤ ਦੋ ਹਜ਼ਾਰ ਅੱਠ ਮਾਡਲ। ਪੂਰੀ ਬਾਈ ਘੈਂਟ ਲੁੱਕ ਦੀ ਗੱਡੀ ਪਈ ਹੋਈ ਹੈ। ਦੇਖਣ 'ਚ ਬਾਈ ਦੋ ਹਜ਼ਾਰ ਅੱਠ ਨਹੀਂ, ਦੋ ਹਜ਼ਾਰ ਵੀਹ ਬਾਈ ਮਾਡਲ ਗੱਡੀ ਲੱਗਦੀ ਹੈ। ਬਾਕੀ ਬਾਈ ਜ਼ੀਰੋ ਟੂ ਪੇਟੀ ਬੰਦ ਇੰਜਣ ਇਹਦੇ ਉੱਪਰ ਰੱਖਿਆ ਹੋਇਆ ਹੈ। ਪੂਰੀ ਬਾਈ ਘੈਂਟ ਗੱਡੀ ਪਈ ਹੈ, ਘੈਂਟ ਹੀ ਕੰਡੀਸ਼ਨ ਹੈ ਤੇ ਬਾਈ ਪੂਰੀ ਓਕੇ ਰਿਪੋਰਟ ਹੈ। ਸੱਤ ਲੱਖ ਦੇ ਥੋੜ੍ਹਾ ਉੱਪਰ ਪ੍ਰਾਈਸ ਹੈ ਬਾਈ ਦਾ। ਬਾਕੀ ਇਹਦੇ ਵਿੱਚ ਵੀ ਥੋੜ੍ਹਾ ਬਹੁਤ ਅਪ ਡਾਊਨ ਹੋ ਜਾਵੇਗਾ। ਬਾਕੀ ਜੇ ਕੁਝ ਲੈਣੀ ਹੈ ਬਾਈ ਇਹ ਗੱਡੀ ਬਾਰੇ ਹੋਰ ਜਾਣਕਾਰੀ, ਤਾਂ ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ, ਗੱਡੀ ਓਕੇ ਰਿਪੋਰਟ। ਤਾਂ ਹਾਂਜੀ ਬਾਬਿਓ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆ ਰਹੀ ਰਵਿੰਦਰਾ ਨੌ ਸੌ ਤੀਹ ਦੋ ਹਜ਼ਾਰ ਪੰਦਰਾਂ ਮਾਡਲ। ਪੂਰੀ ਬਾਈ ਠੀਕ ਠਾਕ ਕੰਡੀਸ਼ਨ ਵਿੱਚ ਗੱਡੀ ਪਈ ਹੋਈ ਹੈ। ਤੁਸੀਂ ਕੰਡੀਸ਼ਨ ਵਗੈਰਾ ਤਾਂ ਚੈੱਕ ਕਰ ਹੀ ਸਕਦੇ ਹੋ, ਪਿੱਕ ਤੇ ਵੀਡੀਓ ਚੱਲੀ ਜਾਂਦੀ ਹੈ। ਬਾਕੀ ਬਾਈ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੋਣ ਵਾਲਾ ਹੈ। ਬਾਈ ਦੀ ਡਿਮਾਂਡ ਬਾਈ ਸਾਢੇ ਕੁ ਪੰਜ ਲੱਖ ਰੁਪਈਆ ਹੈ, ਜੋ ਵੀ ਇਹ ਵੀ ਡਿੱਗ ਕੇ ਪੰਜ ਦਸ ਪੰਜ ਵੀਹ ਤੱਕ ਆ ਜਾਏਗੀ। ਟਰੈਕਟਰ ਦੇ ਵੀ ਵੀ ਘੱਟ ਰੇਟ ਤੇ ਇਹ ਤੁਹਾਨੂੰ ਕੰਬਾਈਨ ਦੇਖਣ ਨੂੰ ਮਿਲ ਜਾਵੇਗੀ। ਬਾਕੀ ਦੋ ਹਜ਼ਾਰ ਪੰਦਰਾਂ ਕੰਬਾਈਨ ਹੈ, ਕੰਡੀਸ਼ਨ ਥੋੜ੍ਹੀ ਜਿਹੀ ਡਰਾਈਵਰਾਂ ਕਰਕੇ ਉੱਦਾਂ ਦੀ ਹੈ। ਕੰਬਾਈਨ ਓਕੇ ਰਿਪੋਰਟ ਹੈ। ਜੇ ਕੁਝ ਲੈਣੀ ਹੈ ਬਈ ਇਹਦੇ ਬਾਰੇ ਹੋਰ ਜਾਣਕਾਰੀ ਜਾਂ ਗੱਡੀ ਲੈਣੀ ਹੈ, ਤਾਂ ਮੈਂ ਦੇ ਦਾ ਬਾਈ ਦਾ ਨੰਬਰ, ਕਰ ਲਿਓ ਸੰਪਰਕ, ਗੱਡੀ ਓਕੇ ਰਿਪੋਰਟ। ਤਾਂ ਹਾਂਜੀ ਬਾਬਿਓ, ਆ ਗਈ ਸਭ ਦੇ ਦਿਲਾਂ ਦੀ ਧੜਕਣ ਕਹਿੰਦੇ ਆ ਜਿਹਨੂੰ, ਵਿਸ਼ਾਲ ਦੋ ਹਜ਼ਾਰ ਅੱਠ ਮਾਡਲ। ਪੂਰੀ ਬਾਈ ਘੈਂਟ ਲੁੱਕ ਦੀ ਗੱਡੀ ਪਈ ਹੋਈ ਹੈ। ਜਿੱਦਾਂ ਦੀ ਬਾਈ ਸ਼ੋਰੂਮ ਵਿੱਚ ਕੰਡੀਸ਼ਨ ਆਈ ਸੀ, ਉੱਦਾਂ ਦੀ ਕੰਡੀਸ਼ਨ ਵਿੱਚ ਗੱਡੀ ਪਈ ਹੋਈ ਹੈ। ਮਾਡਲ ਬਾਈ ਦੋ ਹਜ਼ਾਰ ਅੱਠ ਹੈ। ਬਾਕੀ ਮਾਡਲ ਤੇ ਨਾ ਜਾਓ, ਕੰਮ ਤੇ ਤੇ ਕਾਰਨਾਮੇ ਤੇ ਜਾਓ। ਪ੍ਰਾਈਸ ਬਾਈ ਅੱਠ ਲੱਖ ਹੋਣ ਵਾਲਾ ਇਹਦਾ। ਡਿਸਪੋਜ਼ਲ ਇੰਜਨ ਨਹੀਂ, ਪੇਟੀ ਬੰਦ ਇੰਜਨ ਰੱਖਿਆ ਹੈ। ਪੂਰੀ ਬਾਈ ਘੈਂਟ ਲੁੱਕ ਦੀ ਗੱਡੀ ਹੈ। ਪੈਂਹਠ ਪਰਸੈਂਟ ਟਾਇਰ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ।
ਬਾਕੀ ਜੇ ਕੁਝ ਲੈਣੀ ਹੈ ਬਾਈ ਹੋਰ ਜਾਣਕਾਰੀ ਜਾਂ ਲੈਣੀ ਹੈ ਗੱਡੀ, ਤਾਂ ਮੈਂ ਦੇਤਾ ਬਾਈ ਦਾ ਨੰਬਰ, ਕਰ ਲਿਓ ਸੰਪਰਕ ਤੇ ਲੈ ਲਓ ਗੱਡੀ ਨੂੰ। ਗੱਡੀ ਓਕੇ ਰਿਪੋਰਟ ਹੈ ਬਾਈ। ਤਾਂ ਹਾਂਜੀ ਬਾਬਿਓ, ਆਪਣੀ ਅਗਲੀ ਕੰਬਾਈਨ ਨਿਕਲ ਕੇ ਆਈ ਕਰਤਾਰ ਦੋ ਹਜ਼ਾਰ ਪੰਦਰਾਂ ਮਾਡਲ, ਪੂਰੀ ਬਾਈ ਘੈਂਟ ਲੁੱਕ ਵਿੱਚ ਗੱਡੀ ਖੜੀ ਹੋਈ ਹੈ। ਤੁਹਾਨੂੰ ਦੇਖਣ ਵਿੱਚ ਬਾਈ ਥੋੜਾ ਜਿਹਾ ਵੀ ਨਹੀਂ ਲੱਗਣਾ ਕਿ ਦੋ ਹਜ਼ਾਰ ਪੰਦਰਾਂ ਮਾਡਲ ਹੈ, ਦੇਖਣ ਵਿੱਚ ਬਾਈ ਬਾਈ ਤੇਈ ਮਾਡਲ ਗੱਡੀ ਲੱਗੇਗੀ। ਪੂਰੀ ਓਕੇ ਰਿਪੋਰਟ ਦੀ ਬਾਈ ਗੱਡੀ ਪਈ ਹੋਈ ਹੈ। ਅੱਸੀ ਪਰਸੈਂਟ ਟਾਇਰ ਦੇ ਨਾਲ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜਾਵੇਗੀ। ਬਾਕੀ ਬਾਈ ਦਾ ਪ੍ਰਾਈਸ ਤੇਰਾਂ ਲੱਖ ਪੱਚੀ ਹਜ਼ਾਰ ਰੁਪਏ ਹੈ, ਜੋ ਕਿ ਮੌਕੇ ਤੇ ਥੋੜਾ ਬਹੁਤ ਉੱਪਰ ਨੀਚੇ ਹੋ ਜਾਵੇਗਾ। ਬੀ ਐਸ ਥ੍ਰੀ ਲਾਲ ਇਹਨੂੰ ਪੇਟੀ ਬੰਦ ਇੰਜਣ ਦੇ ਨਾਲ ਤੁਹਾਨੂੰ ਬਾਈ ਗੱਡੀ ਦੇਖਣ ਨੂੰ ਮਿਲ ਜਾਵੇਗੀ। ਮੈਂ ਦੇਤਾ ਬਾਈ ਦਾ ਨੰਬਰ, ਕੁਝ ਲੈਣੀ ਆ ਹੋਰ ਜਾਣਕਾਰੀ।
ਤਾਂ ਹਾਂਜੀ ਮਿੱਤਰੋ,
ਆਪਣੀ ਲਾਸਟ ਤੇ ਕੰਬਾਈਨ ਨਿਕਲ ਕੇ ਆ ਰਹੀ ਹੈ ਗੁਰਦਿਆਲ ਛੇ ਸੌ ਇਕਵੰਜਾ ਨੰਬਰ, ਦੋ ਹਜ਼ਾਰ ਬਾਈ ਉੱਨੀ ਮਾਡਲ ਦੇ ਨਾਲ ਇਹ ਗੱਡੀ ਦੇਖਣ ਨੂੰ ਮਿਲ ਜਾਵੇਗੀ। ਨੌ ਉੱਨੀ ਮਾਡਲ ਤਾਂ ਬਾਈ ਨਾਮ ਦਾ ਹੀ ਹੈ, ਕਿਉਂਕਿ ਬਾਈ ਇਹ ਗੱਡੀ ਤਾਂ ਚੌਵੀ ਮਾਡਲ ਹੀ ਸਮਝ ਲਓ, ਕਿਉਂਕਿ ਬਾਈ ਬਾਈ ਨੇ ਆਪਦਾ ਹੀ ਵੱਢੀ ਹੈ ਜ਼ਮੀਨ, ਜਿੰਨੀ ਬਾਈ ਵੱਢੀ ਹੈ ਚਾਰ ਪੰਜ ਸੌ ਕਿੱਲਾ ਮੰਨ ਲਓ, ਪੰਜ ਛੇ ਸਾਲਾਂ ਵਿੱਚ ਵੱਢੀ ਹੈ। ਤੇ ਅੱਸੀ ਪਰਸੈਂਟ ਬਾਈ ਟਾਇਰ ਪਏ ਹੋਏ ਹੈ, ਨਾਲ ਦੀ ਬਾਈ ਟਾਇਰ ਆ। ਗੱਡੀ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਬਾਈ, ਪੂਰੀ ਓਕੇ ਰਿਪੋਰਟ ਹੈ। ਪੰਜ ਸਾਲ ਦੇ ਹਿਸਾਬ ਨਾਲ ਬਾਈ ਗੱਡੀ ਕੁਝ ਵੀ ਨਹੀਂ ਚੱਲੀ ਹੋਈ, ਜੇ ਆਪਾਂ ਪੰਜ ਸਾਲ ਦੇਖੀ ਤਾਂ ਬਹੁਤ ਜ਼ਿਆਦਾ ਹੁੰਦੇ ਆ। ਬਾਕੀ ਬਾਈ ਬਾਈ ਦੀ ਡਿਮਾਂਡ ਪੰਦਰਾਂ ਲੱਖ ਦਸ ਹਜ਼ਾਰ ਰੁਪਇਆ ਹੈ, ਜੋ ਕਿ ਬਾਈ ਆਪਾਂ ਹੀ ਪ੍ਰਾਈਸ ਦੱਸਿਆ ਹੈ। ਬਾਕੀ ਇਹਦੇ ਵਿੱਚ ਵੀ ਘਟਾ ਕੇ ਤੁਹਾਨੂੰ ਸਾਢੇ ਕੁ ਚੌਦਾਂ ਲੱਖ ਵਿੱਚ ਗੱਡੀ ਦੇਖਣ ਨੂੰ ਮਿਲ ਜਾਵੇਗੀ। ਇੰਜਨ ਵਗੈਰਾ ਦੀ ਬਾਈ ਫੁੱਲ ਗਾਰੰਟੀ ਹੈ ਬਾਈ, ਕੁਝ ਚੱਲੀ ਨਹੀਂ ਹੋਈ ਅਜੇ ਗੱਡੀ। ਬਾਕੀ ਦੀ ਬਾਈ ਕੁਝ ਲੈਣੀ ਹੈ ਜਾਣਕਾਰੀ ਤਾਂ ਮੈਂ ਦੇਤਾ ਬਾਈ ਦਾ ਨੰਬਰ, ਬਾਈ ਨਾਲ ਕਰ ਲਿਓ ਸੰਪਰਕ ਤੇ ਲੈ ਲਓ ਬਾਕੀ ਦੀ ਜਾਣਕਾਰੀ। ਗੱਡੀ ਓਕੇ ਰਿਪੋਰਟ ਹੈ।
ਹੋਪ
ਫਿਰ ਸਾਰੇ ਭਾਈਆਂ ਨੂੰ ਵੀਡੀਓ ਘੈਂਟ ਲੱਗੀ ਹੋਣੀ ਆ। ਬਾਕੀ ਜਿਹੜੇ ਆਪਣੇ ਵੀਰ ਆਏ ਚੈਨਲ ਤੇ ਨਵੇਂ, ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਬਾਕੀ ਜਿਹੜੇ ਮੇਰੇ ਭਰਾ ਕਹਿੰਦੇ ਕਿ ਬਾਈ ਤੂੰ ਆਪਣੀ ਕੇਸ ਵੇਚਣੀ ਹੈ ਤਾਂ ਦੱਸ, ਜਿੰਨਾ ਮੁੱਲ ਪਾਏਗਾ ਉਨੇ ਦੀ ਦੇ ਦਾਂਗੇ। ਤੇ ਬਾਕੀ ਬਾਈ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਬਾਈ ਉਹ ਸਾਂਭ ਕੇ ਰੱਖਿਆ ਲੋਹਾ ਬਾਈ, ਵੇਚਣ ਨੂੰ ਨਹੀਂ ਰੱਖੀ ਹੋਈ ਉਹ ਮੈਂ।